ਅੱਜ ਦਾ ਦੌਰ ਇਦਾਂ ਦਾ ਦੌਰ ਹੈ ਕਿ ਕਿਸੇ ਉੱਪਰ ਵੀ ਤੁਸੀਂ ਵਿਸ਼ਵਾਸ ਨਹੀਂ ਕਰ ਸਕਦੇ। ਕਿਸੇ ਦਾ ਪਹਿਰਾਵਾ ਦੇਖ ਕੇ, ਕਿਸੇ ਦੀਆਂ ਗੱਲਾਂ ਬਾਤਾਂ ਦੇਖ ਕੇ, ਪਤਾ ਨਹੀਂ ਕਿਸ ਦੇ ਅੰਦਰ ਭੇੜੀਆ ਛੁਪਿਆ ਹੋਇਆ ਤੇ ਉਹ ਕੀ ਕਰ ਦੇਵੇ। ਜ਼ਿਆਦਾਤਰ ਜਦੋਂ ਬੱਚੇ ਤੁਹਾਡੇ ਕਿਸੇ ਦੇ ਕੋਲ ਛੱਡਦੇ ਹੋ ਤੁਸੀਂ, ਜਦੋਂ ਬੱਚੇ ਕਿਸੇ ਕੋਲ ਜਾਂਦੇ ਨੇ ਤਾਂ ਉਹਨਾਂ ਉੱਤੇ ਭਾਵੇਂ ਤੁਹਾਡੇ ਜਿੰਨਾ ਮਰਜ਼ੀ ਵਿਸ਼ਵਾਸ ਵਾਲਾ ਅੱਗੇ ਬੰਦਾ ਹੈ, ਫਿਰ ਵੀ ਤੁਸੀਂ ਬੱਚੇ ਉੱਪਰ ਧਿਆਨ ਰੱਖੋ, ਉਸ ਨਾਲ ਗੱਲਬਾਤ ਕਰਦੇ ਰਹੋ, ਉਸ ਤੋਂ ਜਾਣਕਾਰੀ ਲੈਂਦੇ ਰਹੋ, ਕਿਉਂਕਿ ਜ਼ਿਆਦਾ ਜੋ ਧੱਕਾ ਹੁੰਦਾ ਹੈ ਉਹ ਬੱਚਿਆਂ ਦੇ ਨਾਲ ਹੁੰਦਾ ਹੈ। ਉਹ ਮਾਸੂਮ ਹੁੰਦੇ ਨੇ ਤੇ ਉਹ ਆਪਣੀ ਗੱਲ ਕਿਸੇ ਨੂੰ ਦੱਸ ਨਹੀਂ ਸਕਦੇ, ਤੇ ਕਈ ਸ਼ੈਤਾਨ ਫਿਰ ਬੱਚਿਆਂ ਦੀ ਉਸ ਗੱਲ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਸ਼ੈਤਾਨ ਨੇ ਛੋਟੇ ਬੱਚੇ ਜੋ 5 ਤੋਂ 8 ਸਾਲ ਦੇ ਸੀ, ਬੱਚੀਆਂ ਸੀ, ਉਹਨਾਂ ਦੀ ਮਾਸੂਮੀਅਤ ਦਾ ਫਾਇਦਾ ਉਠਾਇਆ ਤੇ ਉਹਨਾਂ ਨਾਲ ਗਲਤ ਕੀਤਾ। ਜਦੋਂ ਇਹ ਘਟਨਾ ਲੋਕਾਂ ਦੇ ਸਾਹਮਣੇ ਆਈ ਤਾਂ ਲੋਕ ਹੈਰਾਨ ਸੀ, ਪਰੇਸ਼ਾਨ ਸੀ ਕਿ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttrakhand ਦਾ ਜ਼ਿਲ੍ਹਾ ਉਧਮਪੁਰ, ਉਧਮਪੁਰ ਦਾ ਸ਼ਹਿਰ ਰੁਦਰਪੁਰ, ਰੁਦਰਪੁਰ ਦਾ ਪਿੰਡ ਮਲਸੀ। ਇਸ ਪਿੰਡ ਦੇ ਵਿੱਚ ਗੱਲ ਹੈ 16 ਅਗਸਤ 2024 ਦੀ। ਇਸ ਪਿੰਡ ਦੇ ਵਿੱਚ ਇੱਕ ਬੱਚੀ ਜੋ ਕਿ ਇੱਕ ਮੌਲਵੀ ਦੇ ਕੋਲੋਂ ਆਈ ਸੀ, ਉੱਥੇ ਉਹ ਉਰਦੂ ਅਤੇ ਅਰਬੀ ਦੀ ਸਿੱਖਿਆ ਲੈਂਦੀ ਸੀ, ਤਾਲੀਮ ਲੈਂਦੀ ਸੀ। ਸਕੂਲ ਤੋਂ ਬਾਅਦ ਬੱਚੇ ਉਸ ਕੋਲ ਜਾਂਦੇ ਸੀ। ਬੱਚੀ ਜਦੋਂ ਦੁਪਹਿਰ ਤੋਂ ਬਾਅਦ ਘਰ ਆਈ ਤਾਂ ਬੱਚੀ ਦਾ ਰੰਗ ਉੱਡਿਆ ਹੋਇਆ ਸੀ, ਬੱਚੀ ਕੰਬ ਰਹੀ ਸੀ ਤੇ ਡਰੀ ਹੋਈ ਸੀ। ਮਾਂ ਨੇ ਜਦੋਂ ਆਪਣੀ ਬੱਚੀ ਵੱਲ ਦੇਖਿਆ, ਇਸ ਕੁੜੀ ਦੀ ਉਮਰ ਤਕਰੀਬਨ 8 ਸਾਲ ਸੀ, ਮਾਂ ਨੂੰ ਕੁਝ ਅਜੀਬ ਲੱਗਿਆ ਤਾਂ ਮਾਂ ਨੇ ਉਸ ਨੂੰ ਪੁੱਛਿਆ ਕਿ ਬੇਟਾ ਕੀ ਗੱਲ ਹੋ ਗਈ? ਪਰ ਬੱਚੀ ਕੁਝ ਵੀ ਨਹੀਂ ਦੱਸ ਰਹੀ ਸੀ। ਬਾਰ-ਬਾਰ ਮਾਂ ਦੇ ਪੁੱਛਣ ਤੇ ਵੀ ਬੱਚੀ ਨੇ ਨਹੀਂ ਦੱਸਿਆ। ਤਾਂ ਮਾਂ ਨੇ ਜੋ ਉਸ ਦੇ ਨਾਲ ਹੋਰ ਬੱਚੇ ਜਾਂਦੇ ਸੀ ਉਹਨਾਂ ਨਾਲ ਗੱਲਬਾਤ ਕੀਤੀ, ਪਰ ਉਹਨਾਂ ਨੇ ਵੀ ਕੋਈ ਗੱਲ ਨਹੀਂ ਦੱਸੀ। ਉਸ ਤੋਂ ਬਾਅਦ ਮਾਂ ਫੇਰ ਘਰੇ ਆ ਜਾਂਦੀ ਹੈ ਤੇ ਆਪਣੀ ਬੱਚੀ ਨੂੰ ਪੁੱਛਦੀ ਹੈ ਕਿ ਪੁੱਤ ਦੱਸ ਤੇਰੇ ਨਾਲ ਕੀ ਹੋਇਆ, ਤੂੰ ਐਦਾਂ ਪਰੇਸ਼ਾਨ ਕਿਉਂ ਹੈ, ਤੂੰ ਐਦਾਂ ਡਰੀ ਡਰੀ ਕਿਉਂ ਹੈ? ਤਾਂ ਬੱਚੀ ਨੂੰ ਜਦੋਂ ਮਾਂ ਨੇ ਪਿਆਰ ਨਾਲ ਪੁੱਛਿਆ, ਦੁਲਾਰ ਨਾਲ ਪੁੱਛਿਆ, ਤਾਂ ਬੱਚੀ ਨੇ ਕਿਹਾ ਕਿ ਮਾਂ, ਜੇ ਮੈਂ ਤੁਹਾਨੂੰ ਦੱਸ ਦਿੱਤਾ ਤਾਂ ਤੁਹਾਨੂੰ ਜਿੰਨ ਖਾ ਜਾਵੇਗਾ।
ਤਾਂ ਮਾਂ ਇਹ ਸੋਚ ਕੇ ਹੈਰਾਨ ਹੋ ਗਈ ਕਿ ਇਹ ਕਿੱਦਾਂ ਦੀ ਗੱਲ ਹੈ। ਤਾਂ ਬੱਚੀ ਨੇ ਕਿਹਾ ਕਿ ਹਾਂ, ਮੌਲਵੀ ਸਾਹਿਬ ਕਹਿੰਦੇ ਨੇ ਕਿ ਜੇ ਤੁਸੀਂ ਇਹ ਗੱਲ ਆਪਣੇ ਮਾਪਿਆਂ ਨੂੰ ਦੱਸੋਗੇ ਤਾਂ ਤੁਹਾਨੂੰ ਜਿੰਨ ਖਾ ਜਾਏਗਾ। ਮੇਰੇ ਵੱਸ ਦੇ ਵਿੱਚ ਇੱਕ ਜਿੰਨ ਆ, ਉਹ ਮੈਂ ਤੁਹਾਡੇ ਮਾਤਾ ਪਿਤਾ ਤੇ ਛੱਡ ਦੇਵਾਂਗਾ ਤੇ ਉਹ ਉਹਨਾਂ ਨੂੰ ਮਾਰ ਦੇਵੇਗਾ। ਤਾਂ ਮਾਂ ਨੇ ਬੱਚੀ ਨੂੰ ਕਿਹਾ ਕਿ ਪੁੱਤ, ਮੈਨੂੰ ਜਿੰਨ ਰੋਕਣਾ ਆਉਂਦਾ ਹੈ, ਤੂੰ ਕੋਈ ਗੱਲ ਨਹੀਂ, ਦੱਸ ਕੀ ਗੱਲ ਹੈ, ਮੈਂ ਆਪੇ ਹੀ ਜਿੰਨ ਨੂੰ ਰੋਕ ਲਵਾਂਗੀ। ਤਾਂ ਉਸ ਤੋਂ ਬਾਅਦ ਬੱਚੀ ਨੇ ਜੋ ਮਾਂ ਨੂੰ ਦੱਸਿਆ, ਉਹ ਸੁਣ ਕੇ ਮਾਂ ਦੇ ਵੀ ਰੌਂਗਟੇ ਖੜੇ ਹੋ ਗਏ। ਉਸ ਨੇ ਦੱਸਿਆ ਕਿ ਜੋ masjid ਦੇ ਵਿੱਚ ਮੌਲਵੀ ਹੈ, ਜਿਨ੍ਹਾਂ ਕੋਲ ਇਹ ਬੱਚੀ ਪੜ੍ਹਨ ਜਾਂਦੀ ਹੈ, ਉਹ ਇਹਨਾਂ ਦੇ ਨਾਲ ਗੰਦੀਆਂ ਹਰਕਤਾਂ ਕਰਦਾ ਹੈ, ਜਗ੍ਹਾ ਜਗ੍ਹਾ ਤੇ ਹੱਥ ਲਾਉਂਦਾ, ਯਾਨੀ ਸਰੀਰ ਤੇ ਗਲਤ ਟੱਚ ਕਰਦਾ। ਇਹ ਗੱਲ ਸੁਣ ਕੇ ਮਾਂ ਅੱਗ ਬਬੂਲਾ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਮੌਲਵੀ ਦੇ ਕੋਲ ਜਾਂਦੀ ਹੈ, ਜੋ ਕਿ masjid ਦੇ ਵਿੱਚ ਇੱਕ ਕਮਰੇ ਦੇ ਵਿੱਚ ਰਹਿੰਦਾ ਹੁੰਦਾ ਹੈ। masjid ਦੇ ਸਾਈਡ ਤੇ ਇੱਕ ਉੱਪਰ ਕਮਰਾ ਪਾਇਆ ਹੁੰਦਾ, ਉੱਥੇ ਇਹ ਮੌਲਵੀ ਰਹਿੰਦਾ ਹੁੰਦਾ ਹੈ ਤੇ ਇਸ ਨੂੰ ਬੁਰਾ ਭਲਾ ਕਹਿੰਦੀ ਹੈ, ਇਸ ਤੇ ਗਾਲੀ ਗਲੋਚ ਕਰਦੀ ਹੈ। ਇਹ ਦੇਖ ਕੇ ਮੌਲਵੀ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਹੁਣ ਜੋ ਰਾਜ਼ ਸੀ ਉਹ ਖੁੱਲ ਗਿਆ। ਉਹ ਇੱਥੋਂ ਭੱਜ ਜਾਂਦਾ ਹੈ ਤੇ ਲੋਕ ਇਸ ਔਰਤ ਨੂੰ, ਉਹ ਬੱਚੀ ਦੀ ਮਾਂ ਨੂੰ ਸਮਝਾਉਂਦੇ ਨੇ ਕਿ ਬਦਨਾਮੀ ਹੋ ਜਾਏਗੀ, ਐਦਾਂ ਨਾ ਕਰ। ਪਰ ਮਾਂ ਨਹੀਂ ਸਮਝਦੀ, ਕਿਉਂਕਿ ਉਸ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਸੀ। ਇੱਕ ਮਾਸੂਮ ਬੱਚੀ ਦੇ ਨਾਲ ਮੌਲਵੀ ਨੇ ਇਦਾਂ ਕੀਤਾ ਸੀ। ਹੁਣ ਦੂਸਰਾ ਦਿਨ ਆਉਂਦਾ ਹੈ। ਦੂਸਰੇ ਦਿਨ ਜੋ ਮਾਂ ਹੁੰਦੀ ਹੈ ਉਹ ਥਾਣੇ ਦੇ ਵਿੱਚ ਜਾਂਦੀ ਹੈ। ਥਾਣੇ ਦੇ ਵਿੱਚ ਜਾ ਕੇ ਆਪਣੀ ਸਾਰੀ ਗੱਲ ਥਾਣੇਦਾਰ ਸਾਹਿਬ ਨੂੰ ਦੱਸਦੀ ਹੈ ਤੇ ਥਾਣੇਦਾਰ ਸਾਹਿਬ ਇਸ ਗੱਲ ਬਾਰੇ ਐਸਐਸਪੀ ਸਾਹਿਬ ਨਾਲ, ਜ਼ਿਲ੍ਹੇ ਦੇ ਐਸਐਸਪੀ ਹੁੰਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਐਦਾਂ ਐਦਾਂ ਕਰਕੇ ਮਾਮਲਾ ਆਇਆ, ਤਾਂ ਹੁਣ ਕੀ ਕੀਤਾ ਜਾ ਸਕਦਾ। ਐਸਐਸਪੀ ਸਾਹਿਬ ਦਾ ਨਾਮ ਮੰਜੂਨਾਥ ਸੀ। ਉਹ ਤੁਰੰਤ ਆਦੇਸ਼ ਦਿੰਦੇ ਨੇ ਕਿ ਇਸ ਮੌਲਵੀ ਦੇ ਉੱਪਰ FIR ਦਰਜ ਕਰ ਲਿੱਤੀ ਜਾਵੇ ਤੇ ਇੱਕ SIT ਦਾ ਗਠਨ ਕੀਤਾ ਜਾਂਦਾ, ਜਿਸ ਵਿੱਚ 18 ਮੈਂਬਰ ਸੀ। ਤਾਂ ਹੁਣ ਮੌਲਵੀ ਬਾਰੇ ਤਲਾਸ਼ ਕੀਤੀ ਜਾਂਦੀ ਹੈ, ਮੌਲਵੀ ਬਾਰੇ ਪੁੱਛਗਿੱਛ ਜਾਂਚ ਕੀਤੀ ਜਾਂਦੀ ਹੈ, ਕਿਉਂਕਿ ਮੌਲਵੀ ਫਰਾਰ ਹੁੰਦਾ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਦਰਅਸਲ ਇਹ molana Uttar Pradesh ਦੇ ਜ਼ਿਲ੍ਹਾ ਪੀਲੀਭੀਤ ਦੇ ਪਿੰਡ ਡੋਂਗ ਦਾ ਰਹਿਣ ਵਾਲਾ ਸੀ। ਪਹਿਲਾਂ ਇਹ molana ਰਾਮਪੁਰ ਦੇ ਸ਼ਾਹਬਾਦ ਦੇ ਵਿੱਚ ਇੱਕ masjid ਦੇ ਵਿੱਚ ਨੌਕਰੀ ਕਰਦਾ ਸੀ, ਪਰ ਉੱਥੇ ਇਸ ਦੀ ਤਨਖਾਹ ਘੱਟ ਸੀ। ਤਾਂ ਉਸ ਤੋਂ ਬਾਅਦ ਇਹ ਇਸ ਜਗ੍ਹਾ ਤੇ ਆਉਂਦਾ, ਯਾਨੀ ਮਲਸੀ ਆਉਂਦਾ। ਉੱਥੇ ਇਸ ਨੂੰ ਆਏ ਨੂੰ ਤਕਰੀਬਨ 2 ਮਹੀਨੇ ਹੋ ਗਏ ਸੀ। ਬੱਚੇ ਜੋ ਮਾਂ-ਬਾਪ ਸੀ, ਉਹ ਬੱਚਿਆਂ ਨੂੰ ਸਕੂਲ ਤੋਂ ਬਾਅਦ ਇਸ ਮੌਲਵੀ ਦੇ ਕੋਲ ਭੇਜਦੇ ਤਾਂ ਜੋ ਉਹ ਇਸ ਮੌਲਵੀ ਤੋਂ ਤਾਲੀਮ ਲੈ ਸਕਣ, ਅਰਬੀ ਦੀ, ਉਰਦੂ ਦੀ ਤੇ ਕਿਵੇਂ ਨਮਾਜ਼ ਅਦਾ ਕੀਤੀ ਜਾਂਦੀ ਹੈ, ਯਾਨੀ ਐਦਾਂ ਦੀਆਂ ਗੱਲਾਂ ਸਿਖਾਉਣ ਲਈ ਮਾਪੇ ਇਸ ਮੌਲਵੀ ਦੇ ਕੋਲ ਆਪਣੇ ਬੱਚੇ ਭੇਜ ਦਿੰਦੇ ਸੀ। 5 ਤੋਂ ਲੈ ਕੇ 11-12 ਸਾਲ ਤੱਕ ਦੇ ਬੱਚੇ ਇਸ ਕੋਲ ਆਉਂਦੇ ਸੀ, ਜਿਸ ਵਿੱਚ ਲੜਕੇ ਤੇ ਲੜਕੀਆਂ ਵੀ ਸੀ। ਇਹ ਜੋ 8 ਸਾਲ ਤੋਂ ਉੱਪਰ ਦੇ ਬੱਚੇ ਸੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਸੀ, ਯਾਨੀ ਉਹਨਾਂ ਤੇ ਸਟ੍ਰਿਕਟ ਰਹਿੰਦਾ ਸੀ ਤੇ ਲੋਕਾਂ ਨੂੰ ਵੀ ਲੱਗਦਾ ਸੀ ਕਿ ਮੌਲਵੀ ਸਾਹਿਬ ਬੜਾ ਅੱਛਾ ਬੱਚਿਆਂ ਨੂੰ ਪੜ੍ਹਾ ਰਹੇ ਆ, ਬੜੀ ਅੱਛੀ ਤਾਲੀਮ ਦੇ ਰਹੇ ਆ। ਪਰ ਇਹ ਜੋ ਵੱਡੇ ਬੱਚੇ ਸੀ ਉਹਨਾਂ ਨੂੰ ਥੋੜਾ ਟਾਈਮ ਹੀ ਆਪਣੇ ਕੋਲ ਪੜ੍ਹਾਉਂਦਾ, ਉਸ ਤੋਂ ਬਾਅਦ ਉਹਨਾਂ ਨੂੰ ਕੰਮ ਦੇ ਕੇ ਤੋਰ ਦਿੰਦਾ। ਪਰ ਜੋ ਇਸ ਕੋਲ 5 ਤੋਂ ਲੈ ਕੇ 8 ਸਾਲਾਂ ਦੇ ਛੋਟੇ ਬੱਚੇ ਸੀ ਉਹਨਾਂ ਨੂੰ ਇਹ ਆਪਣੇ ਕੋਲ ਰੱਖਦਾ, ਕਾਫੀ ਸਮਾਂ ਆਪਣੇ ਕੋਲ ਰੱਖਦਾ ਤੇ ਉਹਨਾਂ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਵੀ ਲੈ ਜਾਂਦਾ। ਉਹਨਾਂ ਵਿੱਚੋਂ ਇਹ ਬੱਚੀ ਨੂੰ ਆਪਣੇ ਏਸੀ ਵਾਲੇ ਕਮਰੇ ਦੇ ਵਿੱਚ ਲੈ ਜਾਂਦਾ ਤੇ ਉਸ ਨਾਲ ਗਲਤ ਹਰਕਤਾਂ ਕਰਦਾ, ਉਸ ਦੇ ਸਰੀਰ ਨੂੰ ਗਲਤ ਹਿਸਾਬ ਦੇ ਨਾਲ ਟੱਚ ਕਰਦਾ। ਹੁਣ ਪੁਲਿਸ ਮੌਲਵੀ ਨੂੰ ਗ੍ਰਿਫਤਾਰ ਕਰਨ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ ਤੇ ਆਖਰ ਮੌਲਵੀ ਪੁਲਿਸ ਦੇ ਹੱਥ ਆ ਜਾਂਦਾ ਹੈ। ਉਸ ਤੋਂ ਬਾਅਦ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਇਹ ਆਰਾਮ ਨਾਲ ਕਹਿੰਦਾ ਕਿ ਮੇਰੇ ਉੱਤੇ ਜੋ ਇਲਜ਼ਾਮ ਲਾਏ ਨੇ ਉਹ ਬਿਲਕੁਲ ਗਲਤ ਹੈ, ਇਹ ਔਰਤ ਝੂਠ ਬੋਲ ਰਹੀ ਹੈ, ਇਹ ਬੱਚੇ ਵੀ ਝੂਠ ਬੋਲ ਰਹੇ ਨੇ। ਪਰ ਮੌਲਵੀ ਦਾ ਫੋਨ ਨੰਬਰ ਤਾਂ ਬੰਦ ਹੁੰਦਾ, ਪਰ ਜੋ ਫੋਨ ਹੁੰਦਾ ਹੈ ਉਸ ਨੂੰ ਪੁਲਿਸ ਚੈੱਕ ਕਰਦੀ ਹੈ। ਜਦੋਂ ਫੋਨ ਚੈੱਕ ਕੀਤਾ ਜਾਂਦਾ, ਮੌਲਵੀ ਨੇ ਆਪਣੇ ਵੱਲੋਂ ਜੋ ਉਸ ਨੇ ਸਰਚ ਕੀਤਾ ਸੀ ਹਿਸਟਰੀ ਦੇ ਵਿੱਚ ਪਿਆ ਹੁੰਦਾ ਹੈ ਤੇ ਜਦੋਂ ਪੁਲਿਸ ਚੈੱਕ ਕਰਦੀ ਹੈ ਉਸ ਦਾ ਫੋਨ ਤਾਂ ਉਸ ਨੇ ਆਪਣੇ ਫੋਨ ਦੇ ਵਿੱਚ ਪੋਰਨ ਵੀਡੀਓ ਦੇਖੀਆਂ ਹੋਈਆਂ ਸੀ, ਯਾਨੀ ਉਹ ਆਪਣੇ ਫੋਨ ਦੇ ਵਿੱਚ ਪੋਰਨ ਵੀਡੀਓ ਦੇਖਦਾ, ਬੱਚਿਆਂ ਨੂੰ ਵੀ ਦਿਖਾਉਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਦਾਂ ਹੀ ਕਰਨ ਲਈ ਕਹਿੰਦਾ। ਤਾਂ ਪੁਲਿਸ ਨੇ ਹੁਣ ਇਸ ਮੌਲਵੀ ਉੱਤੇ ਸਕੰਜਾ ਕੱਸ ਲਿਆ ਤੇ ਇਸ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਇਸ ਦਾ ਰਿਮਾਂਡ ਲਿੱਤਾ ਤੇ ਫਿਰ ਇਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਪੁਲਿਸ ਇਸ ਜਾਂਚ ਵਿੱਚ ਵੀ ਲੱਗੀ ਹੋਈ ਹੈ ਕਿ ਜਿੱਥੇ ਜਿੱਥੇ ਇਹ ਪਹਿਲਾਂ ਮੌਲਵੀ ਰਿਹਾ, ਇੱਥੇ ਤਾਂ ਇਸ ਨੂੰ ਰਹਿੰਦੇ ਨੂੰ 1.5-2 ਮਹੀਨੇ ਹੋਏ ਸੀ, ਪਰ ਜਿੱਥੇ ਪਹਿਲਾਂ ਰਿਹਾ ਉੱਥੇ ਵੀ ਇਸ ਨੇ ਐਦਾਂ ਦੀ ਕਿਸੇ ਘਿਨਾਉਣੀ ਹਰਕਤ ਨੂੰ ਅੰਜਾਮ ਤਾਂ ਨਹੀਂ ਦਿੱਤਾ। ਜਦੋਂ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਯਕੀਨ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਪਿੰਡ ਦੇ ਲੋਕ ਵੀ ਸੋਚ ਰਹੇ ਕਿ ਇਸ ਬੰਦੇ ਦੇ ਪਿੱਛੇ ਖੜ ਕੇ ਅਸੀਂ ਜੋ ਨਮਾਜ਼ ਅਦਾ ਕੀਤੀ ਹੈ ਉਹ ਸਾਡੀ ਲੱਗੇਗੀ ਜਾਂ ਨਾ ਲੱਗੇਗੀ। ਇਹ ਜੋ ਮਾਮਲਾ ਸੀ ਇਹ Uttrakhand ਦੇ ਵਿਧਾਨ ਸਭਾ ਵਿੱਚ ਵੀ ਉਠਾਇਆ ਗਿਆ ਤੇ ਕਿਹਾ ਗਿਆ ਕਿ ਇਦਾਂ ਦੀਆਂ ਘਟਨਾਵਾਂ ਜੋ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹਨਾਂ ਘਟਨਾਵਾਂ ਦੇ ਜੋ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਜੋ ਅੱਗੇ ਤੋਂ ਕੋਈ ਬੰਦਾ ਐਦਾਂ ਦਾ ਕ੍ਰਾਈਮ ਕਰਨ ਲੱਗਿਆ, ਐਦਾਂ ਦੀ ਘਿਨਾਉਣੀ ਹਰਕਤ ਕਰਨ ਲੱਗਿਆ ਹਜ਼ਾਰ ਵਾਰ ਸੋਚੇ। ਸੋ ਇਹ ਜੋ ਵੀਡੀਓ ਸੀ ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ।
ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ। ਆਪਣੇ ਛੋਟੇ ਬੱਚੇ ਨੂੰ ਕਿਸੇ ਕੋਲ ਭੇਜਦੇ ਹੋ ਤਾਂ ਉਸ ਦਾ ਖਿਆਲ ਵੀ ਰੱਖੋ, ਕਦੇ ਵੀ ਬੇਫਿਕਰੇ ਨਾ ਹੋਵੋ, ਕਿਉਂਕਿ ਜ਼ਿਆਦਾਤਰ ਬੱਚਿਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਆਪਣੇ ਚੰਗੇ ਮਾੜੇ ਦੀ ਪਹਿਚਾਣ ਨਹੀਂ ਹੁੰਦੀ, ਤਾਂ ਅਗਲਾ ਬੰਦਾ ਉਹਨਾਂ ਦੀ ਇਸ ਮਾਸੂਮੀਅਤ ਦਾ ਨਜਾਇਜ਼ ਫਾਇਦਾ ਉਠਾਉਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।